ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਜੀ। ਬਹੁਤ ਸੋਹਣਾ ਇਹ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਕੋਟੀ, ਜਾਕਟ, ਸਵਾਟਰ, ਸਕੀਵੀ, ਕੋਈ ਬੱਚਿਆਂ ਦਾ ਕਾਰਡੀਗਨ ਬਣਾਉਣਾ, ਉਹ 'ਤੇ ਵੀ ਆਪਾਂ ਅਪਲਾਈ ਕਰ ਸਕਦੇ ਹਾਂ। ਜੈਂਟਸ ਸਵਾਟਰ ਤੇ ਵੀ ਪੈ ਸਕਦਾ। ਬਹੁਤ ਸੋਹਣਾ ਇਹ ਡਿਜ਼ਾਈਨ ਹੈ ਜੀ। ਆਹ ਦੇਖੋ, ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਆ। ਬੈਕ ਸਾਈਡ ਤੋਂ ਇਸ ਤਰ੍ਹਾਂ ਬਣਦਾ। ਕਿਸੇ ਵੀ ਕਲਰ ਤੇ ਬਣਾ ਸਕਦੇ ਹਾਂ। ਡਿਜ਼ਾਈਨ ਬਣਾਉਣ ਤੋਂ ਪਹਿਲਾਂ ਬਾਰਡਰ ਜ਼ਰੂਰ ਬਣਾ ਲਿਓ ਕਿਸੇ ਵੀ ਤਰ੍ਹਾਂ ਦਾ, ਤੇ ਬਹੁਤ ਸੋਹਣਾ ਇਹ ਡਿਜ਼ਾਈਨ ਉੱਭਰ ਕੇ ਆਉਂਦਾ ਹੈਗਾ। ਇੰਨਾ ਕੁ ਆਪਾਂ ਇਹ ਡਿਜ਼ਾਈਨ ਬਣਾ ਲਿਆ ਸੀਗਾ ਜੀ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਵੀਡੀਓ ਬਣਾਉਣੀ ਹੈ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਡਿਜ਼ਾਈਨ ਦੇਖਿਆ ਕਰੋ। ਲਓ ਜੀ, ਇਹ ਆਪਣਾ ਸਿੱਧੀ ਸਿਲਾਈ ਦਾ ਆ ਗਈ ਜੀ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਇਹ ਆਪਣਾ ਸਿਰੇ ਵਾਲਾ ਕੁੰਡਾ ਹੈ ਜੀ, ਤੇ ਆਹ ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਇਸ ਤਰ੍ਹਾਂ। ਇੱਕ, ਦੋ, ਧਾਗਾ ਆਪਣੇ ਕੰਨੀ ਕਰਾਂਗੇ, ਦੋ ਕੁੰਡੇ ਉਲਟੇ, ਇੱਕ, ਦੋ, ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ, ਦੋ ਕੁੰਡੇ ਸਿੱਧੇ, ਇੱਕ, ਦੋ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਕੰਨੀ ਕਰਾਂਗੇ ਜੀ, ਦੋ ਕੁੰਡੇ ਉਲਟੇ। ਇਹ ਸਾਰਾ ਡਿਜ਼ਾਈਨ ਆਈਂ ਬਣਦਾ ਜੀ, ਡਿਜ਼ਾਈਨ ਉਲਟੀ ਸਿਲਾਈ ਬਣੂਗਾ ਆਪਣਾ। ਇਹ ਸਿੱਧੇ ਪਾਸੇ ਆਪਣੀ ਦੋ ਦੋ ਸਿਲਾਈਆਂ ਦਾ ਡਿਜ਼ਾਈਨ ਹੈ। ਲਓ ਜੀ, ਦੋ ਕੁੰਡੇ ਸਿੱਧੇ ਹੋ ਗਏ, ਧਾਗਾ ਫੇਰ ਆਪਣੇ ਕੰਨੀ ਹੋ ਗਿਆ, ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ, ਦੋ ਕੁੰਡੇ ਸਿੱਧੇ, ਧਾਗਾ ਬੈਕ ਸਾਈਡ ਕਰਾਂਗੇ ਜੀ, ਦੋ ਕੁੰਡੇ ਸਿੱਧੇ। ਲਓ ਜੀ, ਆਹ ਕੁੰਡਾ ਲਾਸਟ ਵਾਲਾ ਵੀ ਆਪਾਂ ਸਿੱਧੇ ਹੀ ਬਣਾਵਾਂਗੇ। ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਉਲਟੀ ਸਿਲਾਈ ਤੇ, ਉਲਟੇ ਪਾਸੇ। ਲਓ ਜੀ, ਇਹ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ, ਲਸਰਾਂ ਜਿਹੀਆਂ ਵਾਲਾ ਡਿਜ਼ਾਈਨ ਆਪਣਾ। ਪਹਿਲਾ ਕੁੰਡਾ ਤਾਂ ਆਪਾਂ ਲਾਹ ਲਾਂਗੇ ਜੀ ਇਸ ਤਰ੍ਹਾਂ, ਧਾਗਾ ਆਪਣੇ ਕੰਨੀ ਰੱਖਾਂਗੇ ਜੀ। ਜਿਹੜੇ ਆਪਾਂ ਦੋ ਕੁੰਡੇ ਉਧਰੋਂ ਸਿੱਧੇ ਬਣਾਏ ਜੀ, ਇਧਰੋਂ ਵੀ ਆਪਾਂ ਹੁਣ ਸਿੱਧੇ ਬਣਾਵਾਂਗੇ। ਇਹ ਸਾਰੀ ਸਿਲਾਈ ਆਪਾਂ ਸਿੱਧੇ ਸਿੱਧੇ ਕੁੰਡਿਆਂ ਦੀ ਬਣਾਵਾਂਗੇ। ਤੇ ਆਹ ਧਾਗਾ ਆਪਾਂ ਮੂਹਰੇ ਰੱਖਾਂਗੇ, ਇਹਦਾ ਵਲ ਮਾਰਾਂਗੇ ਇਸ ਤਰ੍ਹਾਂ। ਦੇਖੋ ਜੀ, ਆਹ ਵਲ ਹੋ ਗਿਆ ਜੀ ਆਪਣਾ ਇਸ ਤਰ੍ਹਾਂ। ਲਓ ਜੀ, ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਤੇ ਆਹ ਜਿਹੜਾ ਆਪਾਂ ਵਲ ਮਾਰਿਆ ਸੀ, ਇਹ ਦੋ ਕੁੰਡਿਆਂ ਦੇ ਆਪਾਂ ਉੱਤਦੀ ਪਾਵਾਂਗੇ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਹੀ ਆਪਣਾ ਇਹ ਡਿਜ਼ਾਈਨ ਬਣਦਾ ਜਾਊਗਾ। ਤੇ ਜਿਹੜੇ ਆਪਾਂ ਉਧਰੋਂ ਦੋ ਕੁੰਡੇ ਉਲਟੇ ਬਣਾਏ ਸੀ ਆਹ, ਇਹ ਵੀ ਇਧਰੋਂ ਹੁਣ ਸਿੱਧੇ ਹੀ ਬਣਾਵਾਂਗੇ। ਸਾਰੀ ਸਿਲਾਈ ਸਿੱਧੀ ਸਿੱਧੀ ਬਣੂਗੀ। ਲਓ ਜੀ, ਦੋ ਕੁੰਡੇ ਸਿੱਧੇ, ਧਾਗਾ ਫੇਰ ਆਪਣੇ ਕੰਨੀ ਕਰਾਂਗੇ। ਜਿਹੜੇ ਆਪਾਂ ਉਧਰੋਂ ਸਿੱਧੇ ਬਣਾਏ ਸੀ ਕੁੰਡੇ, ਇਧਰੋਂ ਵੀ ਸਿੱਧੇ ਬਣਾਵਾਂਗੇ। ਦੇਖੋ, ਆਹ ਧਾਗੇ ਦਾ ਆਪਾਂ ਵਲ ਮਾਰਾਂਗੇ ਕੋਈ ਇਸ ਤਰ੍ਹਾਂ। ਲਓ ਜੀ, ਜਿਹੜਾ ਆਪਾਂ ਵਲ ਮਾਰਿਆ ਹੋਇਆ ਧਾਗਾ, ਉਹ ਆਪਾਂ ਦੋ ਕੁੰਡਿਆਂ ਦੇ ਉੱਤਦੀ ਸਿੱਟਾਂਗੇ ਜੀ ਥੱਲੇ ਇਸ ਤਰ੍ਹਾਂ। ਲਓ ਜੀ, ਦੇਖੋ, ਹੁਣ ਫੇਰ ਧਾਗਾ ਆਪਣੇ ਕੰਨੀ, ਦੋ ਕੁੰਡੇ ਸਿੱਧੇ। ਲਓ ਜੀ, ਆ ਵਲ ਮਾਰਿਆ ਹੋਇਆ ਧਾਗਾ ਆਪਾਂ ਇਹਦੇ ਉੱਤਦੀ ਸਿੱਟਾਂਗੇ। ਦੇਖੋ ਜੀ, ਦੋ ਕੁੰਡੇ ਫੇਰ ਸਿੱਧੇ। ਲਓ ਜੀ, ਧਾਗਾ ਆਪਣੀ ਕੰਨੀ, ਹੁਣ ਫੇਰ ਵਲ ਮਾਰਾਂਗੇ। ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ, ਦੋ ਦੇ ਉੱਤੇ ਇਹਦਾ ਵਲ ਮਾਰਾਂਗੇ ਇਸ ਤਰ੍ਹਾਂ। ਦੋ ਕੁੰਡੇ ਆਪਣੇ ਫੇਰ ਸਿੱਧੇ ਹੋ ਗਏ। ਧਾਗਾ ਫੇਰ ਆਪਣੀ ਕੰਨੀ ਕਰਾਂਗੇ, ਦੋ ਕੁੰਡੇ ਸਿੱਧੇ, ਜਿਹੜੇ ਕੁੰਡੇ ਦਾ ਆਪਾਂ ਵਲ ਮਾਰਿਆ ਜੀ, ਦੇਖੋ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ। ਇਸ ਉਲਟੀ ਸਿਲਾਈ 'ਚ ਡਿਜ਼ਾਈਨ ਬਣੂਗਾ ਆਪਣਾ। ਸਿੱਧੀ ਸਿਲਾਈ 'ਚ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧਿਆਂ ਦਾ ਸ਼ੁਰੂ ਹੋਊਗੀ ਜੀ। ਉਲਟੀ ਸਿਲਾਈ 'ਚ ਆਪਣਾ ਡਿਜ਼ਾਈਨ ਬਣ ਕੇ ਕੰਪਲੀਟ ਹੋਊਗਾ। ਪਲੇਨ ਸਿਲਾਈ ਆਪਾਂ ਕੋਈ ਨਹੀਂ ਪਾਉਂਦੇ, ਨਾ ਉਲਟੇ ਪਾਸਿਓਂ ਨਾ ਸਿੱਧੇ ਪਾਸਿਓਂ। ਡਿਜ਼ਾਈਨ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਸੋਹਣਾ ਡਿਜ਼ਾਈਨ ਹੈ। ਘੰਟੀ ਵਾਲਾ ਬਟਨ ਦਬਾ ਦਿਆ ਕਰੋ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਆਪਾਂ ਲੈ ਕੇ ਅੱਗੇ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।